UK ਦੀ ਜੰਪਲ ਗੋਰੀ ਪਹੁੰਚੀ ਸਿੱਧੂ ਦੀ ਹਵੇਲੀ, ਹੱਥ ਤੇ ਬਣਵਾ ਲਿਆ ਸਿੱਧੂ ਦਾ ਟੈਟੂ, ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲੇ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਇਸ UK ਤੋਂ ਆਈ ਪੰਜਾਬਣ ਗੋਰੀ ਨੇ ਕੀਤੀਆਂ, ਜੋ UK ਦੀ ਜੰਪਲ ਹੈ ਤੇ UK ਤੋਂ ਕਦੇ ਵੀ ਭਾਰਤ ਵਾਪਸ ਨਹੀਂ ਸੀ ਆਈ। ਅੱਜ ਸਿੱਧੂ ਮੂਸੇਵਾਲਾ ਦਾ ਪਿਆਰ ਇਸ ਨੂੰ UK ਤੋਂ ਪੰਜਾਬ ਖਿੱਚ ਲਿਆ ਹੈ ਤੇ ਪੰਜਾਬ ਆਉਂਦਿਆਂ ਹੀ ਇਸ ਨੇ ਸਭ ਤੋਂ ਪਹਿਲਾਂ ਮੂਸੇ ਪਹੁੰਚਣਾ ਜ਼ਰੂਰੀ ਸਮਝਿਆ। ਸਿੱਧੂ ਮੂਸੇਵਾਲੇ ਦੇ ਫੈਨਸ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ। ਪਰ ਇਸ ਫੈਨ ਦੀ ਜਿਹੜਾ ਪਿਆਰ ਹੈ, ਉਹ ਤੁਸੀਂ ਵੀ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਜੋ ਕਹਿੰਦਾ ਹੁੰਦਾ ਸੀ ਕਿ ਬੰਬੇ ਬੁੰਬੇ ਵਾਲੇ ਮੂਸੇ ਆਉਣ ਲਾ ਦੂੰਗਾ, ਤਾਂ ਬੰਬੇ ਬੁੰਬੇ ਵਾਲੇ ਨਹੀਂ, ਕੈਨੇਡਾ, UK, London ਵਾਲੇ ਵੀ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚਣ ਲੱਗੇ ਨੇ। ਉਸ ਹਵੇਲੀ ਦੇ ਵਿੱਚ ਜਿਸ ਵਿੱਚ ਕਦੇ ਸਿੱਧੂ ਮੂਸੇਵਾਲਾ ਬੈਠ ਕੇ ਲਾਈਵ ਕਰਦਾ ਸੀ, ਅੱਜ ਉਸ ਹਵੇਲੀ ਦੇ ਵਿੱਚ ਮੇਲਾ ਤਾਂ ਲੱਗਿਆ, ਪਰ ਉਹ ਮੇਲਾ ਸੁੰਨਾ ਪਿਆ ਸਿੱਧੂ ਮੂਸੇਵਾਲੇ ਕਰਕੇ। ਦੇਖ ਸਕਦੇ ਹੋ ਮਾਤਾ ਨੂੰ ਮਿਲਣ ਦੇ ਲਈ ਕਿੱਡੀ ਵੱਡੀ ਗਿਣਤੀ ਦੇ ਵਿੱਚ ਫੈਨਸ ਆਉਂਦੇ ਨੇ ਤੇ ਫੈਨਸ ਦਾ ਇਕੱਠ, ਚਾਹੇ ਉਹ ਅਪਾਹਜ ਹੋਣ, ਚਾਹੇ ਉਹ ਸਿੱਧੂ ਦੇ ਫੈਨ ਬਾਹਰੋਂ ਆਏ ਹੋਣ, ਹਰ ਇੱਕ ਫੈਨ ਇਹ ਚਾਹੁੰਦਾ ਹੈ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਸਾਨੂੰ ਆਸ਼ੀਰਵਾਦ ਦੇ ਦੇਣ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਨਾਲ ਉਹ ਆਪਣੇ ਆਪ ਨੂੰ ਧੰਨ ਸਮਝਦੇ ਨੇ, ਕਿਉਂਕਿ ਜਿਨ੍ਹਾਂ ਦੇ ਪੁੱਤ ਦਾ ਰੁਤਬਾ ਐਡਾ ਵੱਡਾ ਹੋ ਸਕਦਾ, ਉਹਨਾਂ ਦੇ ਆਸ਼ੀਰਵਾਦ ਨਾਲ ਹਰ ਇੱਕ ਦੀ ਜ਼ਿੰਦਗੀ ਸਫਲ ਹੋ ਸਕਦੀ ਹੈ। ਤਾਂ ਉਸੇ ਨੂੰ ਲੈ ਕੇ ਸਿੱਧੂ ਦੇ ਫੈਨ ਸਿੱਧੂ ਦੀ ਹਵੇਲੀ ਪਹੁੰਚਦੇ ਨੇ। ਪਰ ਇਹ ਜਿਹੜੀ ਫੈਨ ਹੈ UK ਤੋਂ ਆਈ ਹੈ, UK ਤੋਂ ਆਉਣ ਦਾ ਇੱਕ ਕਾਰਨ ਉਹ ਵੀ ਸਿੱਧੂ ਮੂਸੇਵਾਲਾ ਦੀ ਹਵੇਲੀ ਪਹੁੰਚਣਾ ਤੇ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੂੰ ਮਿਲਣਾ। ਉਸਨੇ ਇਹ ਵੀ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਉਹ ਫੋਲੋ ਨਹੀਂ ਕਰਦੀ ਸੀ, ਪਰ ਉਸਦੇ ਗੀਤਾਂ ਨੇ ਜੋ ਉਸ ਦੇ ਉੱਪਰ ਜਾਦੂ ਕੀਤਾ, ਉਸ ਨਾਲ ਉਸ ਨੂੰ ਅਜਿਹਾ ਲੱਗਣ ਲੱਗਿਆ ਕਿ ਸਿੱਧੂ ਨਾਲ ਕੋਈ ਨਾ ਕੋਈ ਅਟੈਚਮੈਂਟ ਹੈ। ਤਾਂ ਅੱਜ ਸਿੱਧੂ ਦਾ ਪਿਆਰ ਇਸ ਨੂੰ ਸਿੱਧੂ ਦੀ ਹਵੇਲੀ ਖਿੱਚ ਲਿਆਇਆ। ਹਾਲਾਂਕਿ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ, ਪਰ ਉਸ ਨੂੰ ਚਾਹਣ ਵਾਲੇ ਲਗਾਤਾਰ ਇੱਥੇ ਪਹੁੰਚ ਰਹੇ ਨੇ। UK ਦੀ ਜੰਪਲ ਨੇ ਕੀ ਕੁਝ ਕਿਹਾ, ਉਹ ਵੀ ਤੁਸੀਂ ਸੁਣੋ। ਕਿਹੜੀ ਜਗ੍ਹਾ ਤੋਂ ਆਏ ਜੀ?
I'm from UK actually.
ਤੇ ਅੱਜ ਆਏ ਹੋ?
ਹਾਂਜੀ, ਮੈਂ ਬਹੁਤ ਵੱਡੀ ਫੈਨ ਹਾਂ ਸਿੱਧੂ ਦੀ, that's why I'm here for.
ਕੀ ਚੰਗਾ ਲੱਗਦਾ ਸੀ?
Everything about him, because he's a genuine person though. And yeah, I really love him, like him, because I've got a tattoo as well.
ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇਵਾਲਾ। ਕਿੰਨੇ ਚਿਰ ਤੋਂ ਫੋਲੋ ਕਰਦੇ ਸੀ?
ਫੋਲੋ ਨਹੀਂ ਕਰਦੀ ਸੀ ਐਕਚੁਅਲੀ। ਹੁਣੇ ਉਹਦੇ ਪੂਰੇ ਹੋਣ ਤੋਂ ਬਾਅਦ ਤਾਂ ਮੈਂ ਫਿਰ ਫੋਲੋ ਜ਼ਿਆਦਾ। ਲਾਸਟ ਈਅਰ ਵੀ ਆਈ ਸੀ ਤੇ ਹੁਣ ਵੀ, just because of him.
ਆ ਦੇਖਿਆ ਸਟੈਚੂ, ਕਿੱਦਾਂ ਲੱਗ ਰਿਹਾ ਹੈ?
Very nice, real, completely real though.
ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ? ਕਿਹੜੀ ਜਗ੍ਹਾ ਤੋਂ ਆਏ ਹੋ ਬਾਈ?
ਮੈਂ ਅੰਮ੍ਰਿਤਸਰ।
ਅੱਜ 28 ਮਈ ਨੂੰ ਸਿੱਧੂ ਲਾਈਵ ਹੋਇਆ ਸੀ, ਅੱਜ 1 ਸਾਲ ਹੋ ਗਿਆ, ਅੱਜ ਹਵੇਲੀ ਦੇ ਵਿੱਚ ਨੇ, ਕਿਵੇਂ ਦੇਖਦੇ ਹੋ?
ਬਸ ਭਾਜੀ, ਕਿਵੇਂ ਦੇਖਣਾ, ਤੇ ਸਾਰਿਆਂ ਨੂੰ ਥੋੜਾ ਅਫਸੋਸ ਤਾਂ ਹੈ ਹੀ ਹੈ। ਤੇ ਸਪੈਸ਼ਲ ਆਏ, ਸਪੈਸ਼ਲ ਅੰਮ੍ਰਿਤਸਰ ਤੋਂ ਦੇਖਣ ਆਏ ਤੇ ਨਾਲੇ ਦੇਖਣ ਆਏ ਤਾਂ ਹਵੇਲੀ, ਇਹ ਸਾਰਾ ਟਰੈਕਟਰ ਵਗੈਰਾ ਫੋਟੋ ਫਾਟੋ ਲੈਣ ਆਏ।
ਸਪੈਸ਼ਲ ਆਏ ਹੋ ਅੱਜ? ਕਿਹੜੀ ਜਗ੍ਹਾ ਤੋਂ ਆਏ ਜੀ?
I'm from UK actually.
ਤੇ ਅੱਜ ਆਏ ਹੋ?
ਹਾਂਜੀ, ਮੈਂ ਬਹੁਤ ਵੱਡੀ ਫੈਨ ਹਾਂ ਸਿੱਧੂ ਦੀ, that's why I'm here for.
ਕੀ ਚੰਗਾ ਲੱਗਦਾ ਸੀ?
Everything about him, because he's a genuine person though.
And yeah, I really love him, like him, because I've got a tattoo as well.
ਦਿਖਾਇਓ। ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇਵਾਲਾ। ਕਿੰਨੇ ਚਿਰ ਤੋਂ ਫੋਲੋ ਕਰਦੇ ਸੀ?
ਫੋਲੋ ਨਹੀਂ ਕਰਦੀ ਸੀ ਐਕਚੁਅਲੀ। ਹੁਣੇ ਉਹਦੇ ਪੂਰੇ ਹੋਣ ਤੋਂ ਬਾਅਦ ਤਾਂ ਮੈਂ ਫਿਰ ਫੋਲੋ ਜ਼ਿਆਦਾ। ਲਾਸਟ ਈਅਰ ਵੀ ਆਈ ਸੀ ਤੇ ਹੁਣ ਵੀ, just because of him.
ਆ ਦੇਖਿਆ ਸਟੈਚੂ, ਕਿੱਦਾਂ ਲੱਗ ਰਿਹਾ?
Very nice, real, completely real though. ਠੀਕ ਹੈ।
ਓਕੇ।
Thank you.